ਕਬੀਰ ਜੀ ਮਹਾਰਾਜ ਜੀ ਦੇ ਗੁਰਬਾਣੀ ਸ਼ਬਦ ਵਿੱਚ ਬੋਲ ਨੇ, ਅੰਧਿਆਰੇ ਦੀਪਕ ਚਹੀਐ, ਇਕ ਵਸਤ ਅਗੋਚਰ ਲਹੀਐ। ਵਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਇੱਕ ਵਸਤ ਬਾਹਰੀ ਚਾਨਣ ਨਾਲ ਮਿਲਦੀ ਹੈ, ਇੱਕ ਵਸਤ ਅੰਦਰੋਂ ਚਾਨਣ ਨਾਲ ਮਿਲਦੀ ਹੈ। ਕਬੀਰ ਸਾਹਿਬ ਜੀ ਅੰਦਰ ਦੀ ਬਾਤ ਕਰ ਰਹੇ ਨੇ, ਮਨ ਦੇ ਹੰਧੇਰੇ ਨੂੰ ਦੂਰ ਕਰਨ ਦੀ ਬਾਤ ਕਰ ਰਹੇ ਨੇ। ਇਹ ਕਿਸ ਤਰ੍ਹਾਂ ਹੋਵੇਗਾ? ਪਰਮਾਤਮਾ ਦਾ ਨਾਂ ਲੈਣ ਨਾਲ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ। ਤੋ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਵਸਤ ਅਗੋਚਰ ਪਾਈ, ਮੈਂ ਵਸਤ ਐਸੀ ਪਾ ਲਈ ਹੈ ਪਰਮਾਤਮਾ ਰੂਪੀ, ਘਟ ਦੀਪਕ ਰਿਹਾ ਸਮਾਈ। ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੈ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਜੇ ਮੈਂ ਸ੍ਰਿਸ਼ਟੀ ਨੂੰ, ਕਬੀਰ ਸਾਹਿਬ ਕਹਿੰਦੇ, ਕਹਿ ਵੀ ਦਵਾਂ ਕਿ ਮੈਂ ਪਾ ਲਈ ਹੈ ਵਸਤ, ਉਹਨਾਂ ਨੇ ਮੰਨਣਾ ਨਹੀਂ, ਪਰ ਉਹਨਾਂ ਦੇ ਮੰਨਣ ਨਾ ਮੰਨਣ ਨਾਲ ਆਂਹਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਵੀ ਕਬੀਰ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਹੇ ਭਾਈ, ਅੰਦਰਲਾ ਦੀਪਕ ਜਗਾ। ਉਹ ਦੀਪਕ ਹੈ ਗਿਆਨ ਦਾ ਦੀਪਕ, ਅਨੁਭਵ ਦਾ ਦੀਪਕ, ਪਰਮਾਤਮਾ ਨਾਲ ਜੁੜ ਕੇ ਮਨ ਵਿੱਚ ਚਾਨਣ ਦਾ ਦੀਪਕ। ਉਸ ਦੀਪਕ ਤੋਂ ਬਿਨਾਂ ਬਾਕੀ ਸਾਰੇ ਹੀ ਚਾਨਣ ਬਾਹਰੀ ਤੌਰ ਤੇ ਬਹੁਤ ਸੋਭਦੇ ਨੇ, ਅੰਦਰ ਪਰ ਹਨੇਰਾ, ਘੁੱਪ ਹਨੇਰਾ ਬਣਿਆ ਰਹਿੰਦਾ ਹੈ।